ਸਾਹਿਬ ਜੀ ਤੋਂ ਰਸ਼ਬ ਨਾਮ ਕਮਲ ਕੁਮਾਰ ਰਮਨ ਜੀ ਅੱਜ ਤੁਸੀਂ ਪਿੰਡ ਫੱਤੂ ਟੰਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ੍ਰੀ ਠਾਕੁਰ ਦਵਾਰਾ ਜਨਮ ਇਸ ਟੀਮ ਲਈ ਜਾ ਰਹੀ ਆ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ ਪੂਰੇ ਫੱਤੂ ਦੇ ਨਾਲ ਪਿੰਡ ਨਿਵਾਸੀਆਂ ਨੂੰ ਤੇ ਕਪੂਰਥਲਾ ਵਾਸੀਆਂ ਨੂੰ ਮੇਰੇ ਖੇਲ ਤੋਂ ਰਾਜਾ ਕਸ਼ੇ ਜਰਨ ਲੱਖ ਲੱਖ ਮੁਬਾਰਕਾਂ ਤੇ ਸ਼੍ਰੀ ਕਸ਼ੇਪਾਨ ਜੀ ਇਸ ਮੰਦਰ ਤੇ ਇਸ ਪਿੰਡ ਦੇ ਸਾਰੇ ਸੇਵਾਦਾਰਾਂ ਨੂੰ ਤੇ ਆਪਣੀ ਸਦਾ ਕਿਰਪਾ ਬਣਾਏ ਰੱਖਣ ਜੀ ਔਰ ਅਸੀਂ ਅੱਜ ਇੱਥੇ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ ਧਾਮ ਨਾਲ ਜੋ ਮਨਾਈ ਜਾ ਰਹੀ ਹੈ ਜੀ ਉਹ ਮਨਾ ਰਹੇ ਆ ਔਰ ਪ੍ਰਬੂ ਜੀ ਦੇ ਦਰਸ਼ਨ ਕਰਕੇ ਤੇ ਪੂਰਾ ਸ਼ੀਰ ਦਾ ਤਪ ਕਰ ਰਹੇ ਆ ਜੀ ਰਮਨ ਜੀ ਪਿੰਡ ਵਸੇ ਦਾ ਕਹਿੰਦਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ ਤਿਹਾੜ ਮਨਾਇਆ ਜਾ ਰਿਹਾ ਬਿਲਕੁਲ ਜੀ ਇਹ ਚਲੋ ਪ੍ਰਬੂ ਜੀ ਦੀ ਕਿਰਪਾ ਅਸਲ ਚ ਇਸ ਮੰਡਲ ਜਿਵੇਂ ਪਹਿਲਾ ਸੇਵਾਦਾਰ ਸੀ ਕੁਛ ਮੈਂ ਉਹ ਧਿਆਨ ਦੇ ਰਿ ਸੀ ਪਰ ਪਿੰਡ ਵਾਸੀਆਂ ਨੇ ਇਸ ਮੁੱਦੇ ਨੂੰ ਬਾ ਚੁੱਕਿਆ ਔਰ ਦੁਬਾਰਾ ਇਸ ਮੰਦਰ ਦੇ ਔਰ ਜਿਹੜੇ ਸਾਡੇ ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ ਨਾਲ ਪਿੰਡ ਵਾਸੀਆਂ ਦਾ ਸਰਪੰਚ ਸਾਹਿਬ ਦਾ ਪੰਡਾ ਜੀ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਇਕੱਠਾ ਨਾਲ ਕਰਕੇ ਉਹ ਸਾਨੂੰ ਇਸ ਸੀਓ ਸੇਵਾ ਦਾ ਮੌਕਾ ਦਿੱਤਾ ਕਿ ਇਸ ਮੰਦਰ ਦੇ ਵਿੱਚ ਜੋ ਇਹਨਾਂ ਪੁਰਾਣਾ ਇਤਿਹਾਸਿਕ ਮੰਦਰ ਆ ਔਰ ਜਿਹੜਾ ਕੀ ਇਦਾਂ ਹੀ ਰੱਖਿਆ ਆ ਸੀ ਤੇ ਇਹਨੂੰ ਵਧੀਆ ਸਵਾਰਨ ਵਾਸਤੇ ਇਹਦੀ ਇਮਾਰਤ ਵਧੀਆ ਮਹਾਨ ਲਈ ਔਰ ਅਸੀਂ ਸਾਰੇ ਜੋੜ ਲਾ ਰਹੇ ਆ ਔਰ ਕੋਸ਼ਿਸ਼ ਆ ਨਾਲ ਟਾਈਮ ਦੇ ਵਿੱਚ ਵਿੱਚ ਅੱਜ ਕੀ ਨਾ ਦੋਤਾ ਲਖਵੀਰ ਸਿੰਘ ਜੀ ਅੱਜ ਮੰਦਰ ਠਾਕਰ ਦੁਆਰਾ ਵਿਖੇ ਜਨਮਸ਼ਟੀ ਮੱਥੇ ਹਾਰ ਮੰਾਇਆ ਜਾ ਰਿਹਾ ਬਿਲਕੁਲ ਜੀ ਬੜੀ ਧੂਮਤਾ ਨਾਲ ਮਨਾਇਆ ਜਾ ਰਿਹਾ ਜੀ ਜੀ ਕੀ ਕਹਿਣਾ ਚਾਹੁੰਦੇ ਆ ਅਸੀਂ ਕਹਿਣਾ ਚਾਹੁੰਦੇ ਜੀ ਭਾਈ ਰਮਨ ਸਿੰਘ ਜੀ ਗੂਟਲ ਤੋਂ ਆਏ ਨੇ ਭਾਜੀ ਬਿਲਾਜੀ ਦਾ ਸੰਯੋਗ ਬਹੁਤ ਚੱਲ ਰਿਹਾ ਵੱਡਾ ਤੇ ਮੰਦਰ ਦਾ ਜਿਹੜਾ ਕੰਮ ਸੀ ਰੁਕੇ ਆ ਕਿੰਨੇ ਬਹੁਤ ਧੀਰ ਤੋਂ ਰੁਕੇ ਆ ਸੀ ਉਹਨੂੰ ਐਸੀ ਮਾਲਕੀ ਦੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾ ਜਾ ਕੇ ਆਏ ਅੱਗੇ ਆਉਣ ਵਾਲੀ ਸ਼ੁਭ ਰਾਤਰੀ ਤੇ ਇਸ ਮੰਦਰ ਦੀ ਇਮਾਰਤ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ ਸ਼ਹਿਰ ਨਿਵਾਸੀਆਂ ਦਾ ਭਾਜੀ ਬਿੱਲੇ ਦਾ ਸੰਯੋਗ ਦੇ ਨਾਲ ਦਿਲੋਂ ਤਹਿਤ ਧੰਨਵਾਦ ਕਰਦੇ ਆਂ ਫਿਰ ਉਹ ਵਾਸਤੇ ਤਾਂ ਕਹਿਣਾ ਕਿ ਬੜੇ ਚਿਰਾਂ ਬਾਅਦ ਚ ਰੌਣਕ ਲੱਗੀ ਆ ਤਿਹਾੜ ਮਨਾਇਆ ਗਿਆ ਹਾਂਜੀ ਹਾਂਜੀ ਇਸ ਬਾਰੇ ਕੀ ਕਹੋਗੇ ਅਸੀਂ ਇਸ ਬਾਰੇ ਇਸ ਬਾਰੇ ਹੀ ਐਸੀ ਵਿਕਲ ਸਰੂ ਦੁਬਾਰਾ ਤੋਂ ਫਿਰ ਮੰਦਿਰ ਨੂੰ ਹਾਂਜੀ ਜਿਹੜਾ ਰੁਕਿਆ ਕੰਮ ਨਵੇਂ ਜਿੰਸੀ ਬਣੀ ਆ ਹਾਂਜੀ ਉਹ ਪੀਪਲ ਜੋਗਰਾ ਇਸ ਮੰਦਿਰ ਵਿੱਚ ਬਾਰਾ ਰੌਣਕ ਜਿਵੇਂ ਮਸਤਵੇਂ ਤੇ ਇਹ ਲੋਕਾਂ ਦਾ ਲੱਗੀ ਤੁਸੀਂ ਕਿਹਾ ਤੁਹਾਡਾ ਸਰਵਕੰਬੋ ਜੀ ਸੋਨੋਜਾ ਜੇ ਪਿੰਡ ਠਾਕਰ ਦੁਆਰਾ ਮੰਦਰ ਜਿਹੜਾ ਫਤੂ ਟੰਗਾ ਵਿਖਿਆ ਪਿੰਡ ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼ਾਹੀ ਗੈਸ਼ੂ ਰਾਮ ਇਸ ਤੋਂ ਪਹਿਲਾਂ ਕੁਝ ਇੱਕ ਪਹਿਲਾਂ ਇੱਥੇ ਮੰਦਰ ਨੂੰ ਲੈ ਕੇ ਵਿਵਾਦ ਜੋ ਚੱਲ ਰਿਹਾ ਸੀ ਔਰ ਉਸ ਵਿਵਾਦ ਨੂੰ ਕਿਤਨਾ ਕਿਤੇ ਜਾ ਕੇ ਇਸ ਨਤੀਜੇ ਤੇ ਲਿਆਂਦਾ ਪਿੰਡ ਇੱਕ ਇਕੱਤਰ ਹੋ ਗਏ ਅੱਜ ਜਨਮਸ਼ਮੀ ਦਾ ਧਾਰਮਣਾ ਰਿਹਾ ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਮਨਾਇਆ ਜਾ ਰਿਹਾ ਸੀ ਇਹਦੇ ਵਿੱਚ ਸਹਿਯੋਗ ਦਿੰਦੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੋ ਰਾਮਨੂ కుమార్ ਠੇਕੇਦਾਰ ਬਿਲਾਪਾਈ ਇੰਗਲੈਂਡ ਤੋਂ ਉਹਨਾਂ ਦਾ ਬਹੁਤ ਹੀ ਵੱਡਾ ਸੰਯੋਗ ਤੇ ਉਹ ਵੱਡੀ ਗੱਲ ਆ ਇਸ ਇਲਾਕੇ ਦੀ ਜੋ ਇਹ ਸਾਰਾ ਇਲਾਕਾ ਇੱਕਤਰ ਹੋ ਗਏ ਤੇ ਆਪਣੇ ਮੰਦਰ ਨੂੰ ਸਵਾਰ ਰਹੇ ਨੇ ਤੇ ਸਭ ਤੋਂ ਵੱਧ ਇਹੀ ਖੁਸ਼ੀ ਵਾਲੀ ਗੱਲ ਹੈ ਜੀ ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਦੇ ਆ ਨਗਰ ਇਹ ਇਸ ਨੂੰ ਵੱਧ ਚੜ ਕੇ ਤਾਂ ਮਹੂਮਨਾ ਮਨਾਇਆ ਜਾਵੇਗਾ ਹਾਂਜੀ ਇਸ ਤੋਂ ਪਹਿਲਾਂ ਸਾਡੇ ਜੋ ਪਹਿਲਾਂ ਨਾਲ ਸੰਯੋਗ ਦਿੰਦੇ ਹੋਏ ਬਿੱਲਾ ਭਾਜੀ ਰਮਨ ਭਾਜੀ ਬਿੱਟੂ ਭਾਜੀ ਸਰਪੰਚ ਸਾਹਿਬ ਸਰਪੰਚ ਸਾਹਿਬ ਨੇ ਜੋ ਪੂਰਾ ਆਦਾ ਸੰਯੋਗ ਦੇ ਰਹੇ ਨੇ ਤੇ ਇਸ ਵਿੱਚ ਇੱਥਾ ਲੈ ਰਹੇ ਨੇ ਜੀ